ਕਲਗੀ ਵਾਲਿਆ ਤੇਰੀਆਂ ਰਹਿਮਤਾਂ ਦਾ, ਉਹ ਕਲਗੀ ਵਾਲਿਆ ਤੇਰੀਆਂ ਰਹਿਮਤਾਂ ਦਾ ਗਿਣਤੀ ਵਿੱਚ ਸ਼ੁਮਾਰ ਨਹੀਂ ਹੋ ਸਕਦਾ। ਤੇਰੀ ਦੀਦ ਦੇ ਭੁੱਖੇ ਪਿਆਸਿਆਂ ਦਾ ਮੈਥੋਂ ਪਿਆਰ ਇਜ਼ਹਾਰ ਨਹੀਂ ਹੋ ਸਕਦਾ, ਮੈਥੋਂ ਪਿਆਰ ਇਜ਼ਹਾਰ ਨਹੀਂ ਹੋ ਸਕਦਾ। ਜਿਹੜਾ ਸਮਾਂ ਬੀਤ ਜਾਏ ਤੇਰੀ ਗੋਦ ਅੰਦਰ, ਤੇਰੀ ਗੋਦ ਅੰਦਰ, ਆਪ ਉਹਨਾਂ ਦੀ ਉਹਦੀ ਗੋਦ ਵਿੱਚ ਆਨੰਦ ਮਾਣ ਰਹੇ ਹੋ। ਜਿਹੜਾ ਸਮਾਂ ਬੀਤ ਜਾਏ ਤੇਰੀ ਗੋਦ ਅੰਦਰ, ਓਏ ਉਹ ਸਮਾਂ ਕਦੇ ਖਰਾਬ ਨਹੀਂ ਹੋ ਸਕਦਾ। ਐ ਪਰ ਜਿਹਨੂੰ ਤੇਰੇ ਐ ਪਰ ਜਿਹਨੂੰ ਤੇਰੇ ਪਿਆਰ ਦੀ ਲੋ ਹੈ ਨਹੀਂ, ਉਹਨੂੰ ਤੇਰਾ ਦੀਦਾਰ ਨਹੀਂ ਹੋ ਸਕਦਾ, ਉਹਨੂੰ ਤੇਰਾ ਦੀਦਾਰ ਨਹੀਂ ਹੋ ਸਕਦਾ। ਕਲਗੀਧਰ ਪਾਤਸ਼ਾਹ ਦੇ ਉਹਨਾਂ ਤੀਰਾਂ ਤਲਵਾਰਾਂ ਦੀ ਗੱਲ ਕੀਤੀ ਹੈ। ਮੇਰੇ ਉਸਤਾਦ ਸ਼ਾਇਰ ਹਰਦਿਆਲ ਸਿੰਘ ਬਾਗੀ ਦਾ ਇੱਕ ਸ਼ੇਰ ਹੈ, ਅਣਖ ਤੇ ਆਣ ਦੇ ਰਾਖੇ ਨਿਰਾਲੇ ਤੀਰ ਸਨ ਤੇਰੇ, ਵਤਨ ਦੀ ਸ਼ਾਨ ਦੇ ਰਾਖੇ ਨਿਰਾਲੇ ਤੀਰ ਸਨ ਤੇਰੇ। ਇਹ ਮਜਲੂਮਾਂ ਸੰਗ ਜ਼ਾਲਿਮ ਦੀ ਵੀ ਕਰਦੇ ਰਹੇ ਰਾਖੀ, ਹਿੰਦ ਭਾਰਤ ਦੇ ਰਾਖੇ ਨਿਰਾਲੇ ਤੀਰ ਸਨ ਤੇਰੇ, ਹਿੰਦ ਭਾਰਤ ਦੇ ਰਾਖੇ ਨਿਰਾਲੇ ਤੀਰ ਸਨ ਤੇਰੇ। ਕਲਗੀਧਰ ਪਾਤਸ਼ਾਹ ਦੀ ਉਸ ਇੱਕ ਇਤਿਹਾਸ ਦਾ ਵਰਣਨ ਤੁਹਾਡੇ ਸਨਮੁਖ ਦੋ ਲਾਈਨਾਂ 'ਚ ਕਰਨ ਦਾ ਹੀਆ ਕਰ ਰਿਹਾ, ਪ੍ਰਵਾਨ ਕਰਨਾ। ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਉਹ ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਸੁਣਿਆ ਲੱਗਦੀ ਪੜ੍ਹਨ ਲਈ ਫੀਸ ਕੋਈ ਨਹੀਂ, ਸੁਣਿਆ ਲੱਗਦੀ ਪੜ੍ਹਨ ਲਈ ਫੀਸ ਕੋਈ ਨਹੀਂ। ਓਏ ਪਰ ਤੇਰੇ ਸਕੂਲ 'ਚ ਤੱਕਿਆ ਮੈਂ, ਓਏ ਪੜ੍ਹਨ ਵਾਲਿਆਂ ਦੇ ਸਿਰਾਂ ਤੇ ਸੀਸ ਕੋਈ ਨਹੀਂ, ਪੜ੍ਹਨ ਵਾਲਿਆਂ ਦੇ ਸਿਰਾਂ ਤੇ ਸੀਸ ਕੋਈ ਨਹੀਂ। ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਉਹ ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਬੇਈਮਾਨ ਹੋ ਜਾਏ, ਉਹਦਾ ਪੱਤਾ ਵੀ ਨਹੀਂ ਤੇ ਫਲ ਵੀ ਨਹੀਂ। ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋ ਜਾਏ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਉਹ ਜਿਸ ਕੌਮ ਚੋਂ ਮੁੱਕ ਗਈ ਅਣਖ ਗੈਰਤ, ਅਣਖ ਗੈਰਤ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ।
ਗੁਰੂ ਕਿਰਪਾ ਕਰਨ, ਕੌਮ ਚ ਏਕਾ ਬਖਸ਼ਣ। ਕਵਿਤਾ ਦੇ ਕੁਝ ਬੰਦ ਪੇਸ਼ ਕਰਕੇ ਆਗਿਆ ਲਵਾਂਗਾ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਪਿਤਾ ਪੰਥ ਦਾ ਦਾਤਾ ਮਹਾਨ ਸਤਿਗੁਰ, ਮਰਦ ਅਗੰਮੜਾ ਸਾਹਿਬੇ ਕਮਾਲ ਸਤਿਗੁਰ, ਪਰਮ ਪੁਰਖ ਅਕਾਲ ਪ੍ਰਕਾਸ਼ ਸਤਿਗੁਰ। ਅਗਲਾ ਸ਼ੇਰ ਹੈ ਜੀ, ਪਿਤਾ ਤੇਗ ਬਹਾਦਰ ਦੀ ਤੇਗ ਅਨੁਪਮ, ਦੁਸ਼ਟ ਦੁਰਜਨ ਦਾ ਕੀਤਾ ਆ ਘਾਣ ਸਤਿਗੁਰ, ਰਣ ਵਿੱਚ ਲੜਦੇ ਤਾਂ ਕਾਲ ਰੂਪ ਬਣ ਜਾਂਦੇ, ਮਹਾਯੋਧਾ ਮਰਦੇ ਮੈਦਾਨ ਸਤਿਗੁਰ। ਵੈਰੀ ਦਲਾਂ ਵਿੱਚ ਭਾਜੜਾਂ ਪੈ ਜਾਵਣ, ਜੈਕਾਰੇ ਲਾਉਂਦੇ ਮੈਦਾਨ ਵਿੱਚ ਆਣ ਸਤਿਗੁਰ। ਬਰਛਾ ਤੀਰ ਤਲਵਾਰਾਂ ਦੇ ਮਾਹਰ ਪੂਰੇ, ਤੇ ਸ਼ਸਤਰ ਵਿਦਿਆ ਦੇ ਜਾਣੂ ਬਲਵਾਨ ਸਤਿਗੁਰ। ਮੰਦਰਾਂ ਵਿੱਚ ਨਾ ਸ਼ੰਖ ਘੜਿਆਲ ਵੱਜਦੇ, ਮੰਦਰਾਂ ਵਿੱਚ ਨਾ ਸ਼ੰਖ ਘੜਿਆਲ ਵੱਜਦੇ, ਜੇ ਨਾ ਚੁੱਕਦੇ ਤੀਰ ਕਮਾਨ ਸਤਿਗੁਰ। ਰਮਾਇਣ ਗੀਤਾ ਨਾ ਵੇਦ ਪੁਰਾਣ ਬਚਦੇ, ਜੇਕਰ ਵਾਹੁੰਦੇ ਨਾ ਆਪਣੇ ਕਿਰਪਾਨ ਸਤਿਗੁਰ। ਸ਼ੇਰ ਹੈ ਜੀ, ਕਰਕੇ ਸਿਰਜਣਾ ਆਪਣੇ ਖਾਲਸੇ ਦੀ, ਬਖਸ਼ਿਆ ਆਪਣਾ ਰੂਪ ਮਹਾਨ ਸਤਿਗੁਰ। ਉਹ ਮੇਰਾ ਰੂਪ ਹੈ ਖਾਲਸਾ ਖਾਸ ਫੁਰਮਾਨ ਕਰਕੇ, ਸਿੰਘ ਸਾਜ ਕੇ ਕਰ ਗਏ ਵਰਦਾਨ ਸਤਿਗੁਰ। ਉਹ ਬਾਜਾਂ ਨਾਲ ਲੜਨ ਲਈ ਚਿੜੀਆਂ ਤਿਆਰ ਕਰਕੇ, ਉਹ ਮੁਰਦਾ ਜਿਸਮਾਂ ਵਿੱਚ ਪਾ ਗਏ ਪ੍ਰਾਣ ਸਤਿਗੁਰ। ਪਿਤਾ ਵਾਰਿਆ ਤੇ ਵਾਰ ਤੇ ਲਾਲ ਚਾਰੇ, ਓਏ ਦੇਸ਼ ਕੌਮ ਲਈ ਸਰਬੰਸ ਦਿੱਤਾ ਵਾਰ ਸਤਿਗੁਰ। ਆਖਰੀ ਬੰਦ ਨੇ ਜੀ, ਹਰ ਇੱਕ ਕਲਾ ਦੇ ਵਿੱਚ ਪਰ-, ਪਰਿਪੂਰਨ ਕਵੀ ਲੇਖਕ ਮਹਾਨ ਵਿਦਵਾਨ ਸਤਿਗੁਰ। ਬੰਦਾ ਤਾਈਓ ਗੁਰੂ ਦਾ ਹੋਇਆ ਬੰਦਾ, ਸੱਚਾ ਦੇ ਗਏ ਉਸ ਨੂੰ ਗਿਆਨ ਸਤਿਗੁਰ। ਐਸਾ ਮਰਦ ਅਗੰਮੜਾ ਜੰਮਣਾ ਨਹੀਂ, ਧਰਮ ਪੰਥ ਤੇ ਦੇਸ਼ ਦੀ ਸ਼ਾਨ ਸਤਿਗੁਰ। ਸੱਚੇ ਪਾਤਸ਼ਾਹ ਦਰਸ਼ਨਾਂ ਲਈ ਦਾਤ ਬਖਸ਼ੋ, ਭੁੱਲਾਂ ਬਖਸ਼ ਦਿਓ, ਕਰੋ ਕਲਿਆਣ ਸਤਿਗੁਰ।